ਜੰਮੂ ਕਸ਼ਮੀਰ ਵੱਲੋਂ ਲਗਾਏ ਗਏ ਇਲਜ਼ਾਮਾਂ ਦਾ ਮਸਲਾ ਵਿਧਾਨ ਸਭਾ ਵਿੱਚ ਗੂੰਜਿਆ।
ਜੰਮੂ ਕਸ਼ਮੀਰ ਦੀ ਅਸੈਂਬਲੀ ਦੇ ਅੰਦਰ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਇਲਜ਼ਾਮ ਲਾਇਆ ਮੇਰੇ ਪੰਜਾਬ ਦੇ ਉੱਤੇ।
ਜੰਮੂ ਕਸ਼ਮੀਰ ਦੇ ਐਮਐਲਏ ਨੇ ਪੰਜਾਬ ਉੱਤੇ ਲਗਾਏ ਸਨ ਜੰਮੂ ਕਸ਼ਮੀਰ ਵਿੱਚ ਨਸ਼ਾ ਫੈਲਾਉਣ ਦੇ ਇਲਜ਼ਾਮ।
सर, पंजाब के ठेकेदार यहां पर आ रहे हैं, यहां से रेत और बजरी पत्थर पंजाब ले रहे हैं, वहां से चिट्टा जम्मू कश्मीर के अंदर लाए।
ਤਾਂ ਪੰਜਾਬ ਦੀ ਵਿਧਾਨ ਸਭਾ ਵਿੱਚ ਬੀਜੇਪੀ ਵਿਧਾਇਕ ਨੇ ਚੁੱਕਿਆ ਮਸਲਾ। ਤਾਂ ਬੀਤੇ ਦਿਨੀ ਜੰਮੂ ਕਸ਼ਮੀਰ ਦੇ ਇਕਲੌਤੇ ਆਪ ਵਿਧਾਇਕ ਨੇ ਪੰਜਾਬ ਦੇ ਉੱਤੇ ਕੁਝ ਇਲਜ਼ਾਮ ਲਗਾਏ ਸਨ। ਜੰਮੂ ਕਸ਼ਮੀਰ ਦੇ ਵਿੱਚ ਨਸ਼ਾ ਫੈਲਾਉਣ ਨੂੰ ਲੈ ਕੇ ਪੰਜਾਬ ਦੇ ਉੱਤੇ ਇਲਜ਼ਾਮ ਲਗਾਏ ਗਏ ਸਨ। ਹਾਲਾਂਕਿ ਇਹ ਕੋਈ ਪਹਿਲੀ ਵਾਰ ਨਹੀਂ ਆ, ਪਹਿਲਾਂ ਵੀ ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਦੇ ਕਈ ਲੀਡਰ ਨੇ ਜਿਹੜੇ ਉਹ ਪੰਜਾਬ ਦੇ ਉੱਤੇ ਨਸ਼ਾ ਫੈਲਾਉਣ ਦੇ, ਚਿੱਟੇ ਦਾ ਨਸ਼ਾ ਫੈਲਾਉਣ ਦੇ ਇਲਜ਼ਾਮ ਲਗਾ ਚੁੱਕੇ ਨੇ। ਲੇਕਿਨ ਹੁਣ ਜੰਮੂ ਕਸ਼ਮੀਰ ਦੀ ਅਸੈਂਬਲੀ ਦੇ ਵਿੱਚ ਇਹ ਇਲਜ਼ਾਮ ਪੰਜਾਬ ਦੇ ਉੱਤੇ ਲੱਗੇ ਨੇ। ਤਾਂ ਇਹ ਮਸਲਾ ਪੰਜਾਬ ਦੇ ਪਠਾਨਕੋਟ ਤੋਂ ਭਾਜਪਾ ਵਿਧਾਇਕ ਅਸ਼ਵਨੀ ਸ਼ਰਮਾ ਦੇ ਵੱਲੋਂ ਚੁੱਕਿਆ ਗਿਆ ਹੈ। ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਇਸ ਮਸਲੇ ਦਾ ਜ਼ਿਕਰ ਕੀਤਾ। ਤਾਂ ਜੰਮੂ ਕਸ਼ਮੀਰ ਦੇ ਡੋਡਾ ਤੋਂ ਵਿਧਾਇਕ ਮਹਿਰਾਜ ਮਲਿਕ ਦੇ ਵੱਲੋਂ ਇਹ ਇਲਜ਼ਾਮ ਅਸੈਂਬਲੀ ਵਿੱਚ ਲਗਾਏ ਗਏ ਸਨ। ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਠੇਕੇਦਾਰ ਆਉਂਦੇ ਨੇ ਅਤੇ ਪੰਜਾਬ ਦੇ ਠੇਕੇਦਾਰ ਜੰਮੂ ਕਸ਼ਮੀਰ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਕਰਕੇ ਇੱਥੋਂ ਸਮਾਨ ਲੈ ਜਾਂਦੇ ਨੇ, ਰੇਤਾ ਬਜਰੀ ਲੈ ਜਾਂਦੇ ਨੇ ਅਤੇ ਬਦਲੇ ਵਿੱਚ ਚਿੱਟਾ ਦੇ ਜਾਂਦੇ ਨੇ ਅਤੇ ਜੰਮੂ ਕਸ਼ਮੀਰ ਦੇ ਨੌਜਵਾਨਾਂ ਦੇ ਵਿੱਚ ਚਿੱਟਾ ਹੈ ਜਿਹੜਾ ਉਹ ਫੈਲਾਇਆ ਜਾ ਰਿਹਾ ਹੈ, ਚਿੱਟੇ ਦਾ ਨਸ਼ਾ ਹੈ ਜਿਹੜਾ ਉਹ ਫੈਲਾਇਆ ਜਾ ਰਿਹਾ ਹੈ। ਤਾਂ ਇਸ ਮਸਲੇ ਨੂੰ ਲੈ ਕੇ ਹੁਣ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜ਼ਿਕਰ ਹੋਇਆ ਹੈ। ਪਠਾਨਕੋਟ ਤੋਂ ਬੀਜੇਪੀ ਦੇ ਵਿਧਾਇਕ ਅਸ਼ਵਨੀ ਸ਼ਰਮਾ ਨੇ ਇਹ ਗੱਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰੱਖੀ ਹੈ। ਤਾਂ ਸ਼ੁਰੂਆਤ ਦੇ ਵਿੱਚ ਉਹਨਾਂ ਨੇ ਸੀਚੇਵਾਲ ਵਾਸਤੇ ਸਟੈਂਡ ਲਿਆ, ਜਿਹੜੀ ਗੱਲ ਪ੍ਰਤਾਪ ਬਾਜਵਾ ਨੇ ਕਹੀ ਸੀ ਉਸ ਦਾ ਜਵਾਬ ਦਿੱਤਾ। ਉਹਨਾਂ ਨੇ ਇਹ ਗੱਲ ਆਖੀ ਕਿ ਸਭ ਨੂੰ ਪਤਾ ਹੈ ਕਿ ਸੀਚੇਵਾਲ ਕੌਣ ਨੇ ਅਤੇ ਕੀ ਕੰਮ ਉਹ ਕਰ ਰਹੇ ਨੇ। ਇਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਮੈਂ ਪੰਜਾਬੀ ਹਾਂ ਅਤੇ ਪੰਜਾਬ ਦੇ ਉੱਤੇ ਜੰਮੂ ਕਸ਼ਮੀਰ ਦੇ ਆਪ ਵਿਧਾਇਕ ਦੇ ਵੱਲੋਂ ਇਹ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਅਸ਼ਵਨੀ ਸ਼ਰਮਾ ਨੇ ਇਹ ਗੱਲ ਆਖੀ ਹੈ ਕਿ ਇਹ ਗੰਭੀਰ ਮਾਮਲਾ ਹੈ ਅਤੇ ਸਰਕਾਰ ਨੂੰ ਇਸ ਦੇ ਉੱਤੇ ਆਪਣਾ ਪੱਖ ਰੱਖਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੇਕਿਨ ਜੰਮੂ ਕਸ਼ਮੀਰ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਹੀ ਇਹ ਇਲਜ਼ਾਮ ਪੰਜਾਬ ਦੇ ਉੱਤੇ ਲਗਾਏ ਗਏ ਨੇ। ਤਾਂ ਕੀ ਹੈ ਪੂਰਾ ਮਾਮਲਾ, ਕੀ ਨੇ ਇਹ ਇਲਜ਼ਾਮ, ਅਤੇ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਏ ਦੋਵੇਂ ਲੀਡਰਾਂ ਦਾ, ਦੋਵੇਂ ਸਟੇਟਾਂ ਦੀਆਂ ਅਸੈਂਬਲੀਆਂ ਦੇ ਵਿੱਚ ਕੀ ਕੁਝ ਇਸ ਮਾਮਲੇ ਨੂੰ ਲੈ ਕੇ ਹੋਇਆ, ਆਓ ਦੇਖਦੇ ਹਾਂ।
ज़हीन है कि खला में 9 महीने के बाद खोज करके आई है। सर, मैं एक चीज और बताना चाहूंगा, इरिगेशन का बड़ा मामला है सर। पंजाब के ठेकेदार यहां पर आ रहे हैं, यहां से रेत और बजरी पत्थर पंजाब ले रहे हैं, वहां से चिट्टा जम्मू कश्मीर के अंदर लाए। अब ये भी मत बोलना कि झूठ बोल रहा हूं।
ठीक है, ठीक है, बोलो।
रेत, बजरी, पत्थर सप्लाई हो रहा है, माफिया यहां का भी लगा है, पंजाब का भी है, लूट के लिया जा रहा है पंजाब। पंजाब से जितना चिट्टा, मुझे किसी ने कहा शराब की बात उठी, मुझे पता ही नहीं है सर चिट्टा क्या है। सुनने में आया पंजाब से चलता है, पंजाब में मारधाड़ हो रही है और यहाँ
Lord Speaker of this session इस वक्त तक जो है।
ਅਸ਼ਵਨੀ ਜੀ। ਧੰਨਵਾਦ ਜੀ। ਪਹਿਲਾਂ ਤਾਂ ਮੈਂ ਆਪਣੀ ਗੱਲ ਜਿਸ ਵਿਸ਼ੇ ਤੇ ਕਹਿਣੀ ਹੈ, ਅੱਜ ਜਿਹੜਾ ਸੰਤ ਸੀਚੇਵਾਲ ਜੀ ਦੇ ਨਾ ਹੀ ਸੰਤ ਹੋਣ ਤੇ ਤੇ ਨਾ ਹੀ ਪਰਿਆਵਰਨ ਤੇ ਉੱਤੇ ਕੰਮ ਕਰਨ ਤੇ ਮੈਨੂੰ ਲੱਗਦਾ ਪੰਜਾਬ ਹੀ ਨਹੀਂ ਪੂਰੇ ਦੇਸ਼ ਨੂੰ ਮਾਣ ਹੈ ਕਿ ਉਹ ਜਿਸ ਤਰੀਕੇ ਨਾਲ ਕੰਮ ਕਰਦੇ ਨੇ। ਜਿਸ ਗੱਲ ਵੱਲ ਮੈਂ ਧਿਆਨ ਲਿਆਉਣਾ ਚਾਹੁੰਦਾ, ਮੈਂ ਪੰਜਾਬੀ ਹਾਂ, ਪੰਜਾਬ ਦੇ ਨਾਲ ਸੰਬੰਧਿਤ ਕੋਈ ਵੀ ਗੱਲ ਆਏਗੀ ਤੇ ਮਨ ਨੂੰ ਕਸ਼ਟ ਵੀ ਹੁੰਦਾ ਔਰ ਦੁੱਖ ਵੀ ਹੁੰਦਾ। ਚੀਮਾ ਸਾਹਿਬ ਠੀਕ ਹੈ, ਜਿਹੜੀਆਂ ਗੱਲਾਂ ਬਜਟ 'ਚ ਕਹਿਣੀਆਂ ਉਹ ਉਹਦੇ ਤੋਂ ਥੋੜਾ ਜਿਹਾ ਇੱਧਰ ਉੱਧਰ ਹੋ ਗਏ। ਇੱਕ ਵੀਡੀਓ ਚੱਲਦੀ ਪਈ ਹੈ, ਅਸੀਂ ਕੋਈ ਗੱਲ ਕਹੀਏ ਤੇ ਹੋ ਸਕਦਾ ਵਧਾ ਚੜਾ ਕੇ ਕਹਿ ਰਹੇ ਹੋਈਏ ਜੀ ਵਿਪਕਸ਼ ਵਾਲੇ ਆ ਇਲਜ਼ਾਮ ਲਾ ਰਹੇ ਨੇ, ਲੇਕਿਨ ਅਗਰ ਕਿਸੇ ਨਾਲ ਲੱਗਦੇ ਸੂਬੇ ਦੀ ਚਲਦੀ ਵਿਧਾਨ ਸਭਾ 'ਚ ਸਰਕਾਰ ਪੱਖ ਦੇ ਹੀ, ਮਤਲਬ ਆਮ ਆਦਮੀ ਦਾ ਐਮਐਲਏ ਅਗਰ ਕੋਈ ਗੱਲ ਕਹਿੰਦਾ ਹੈ ਤੇ ਮੈਨੂੰ ਲੱਗਦਾ ਉਹਦੇ ਤੇ ਸਰਕਾਰ ਨੂੰ ਸੰਗਿਆਨ ਲੈਣਾ ਚਾਹੀਦਾ। ਪ੍ਰਧਾਨ ਜੀ ਵੀ ਬੈਠੇ ਨੇ। ਜੰਮੂ ਕਸ਼ਮੀਰ ਦੀ ਅਸੈਂਬਲੀ ਦੇ ਅੰਦਰ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਇਲਜ਼ਾਮ ਲਾਇਆ ਮੇਰੇ ਪੰਜਾਬ ਦੇ ਉੱਤੇ। ਇਲਜ਼ਾਮ ਕੀ ਲਾਇਆ? ਅਸੀਂ ਮਾਈਨਿੰਗ ਦੀ ਗੱਲ ਕਰਦੇ ਹਾਂ, ਉਹ ਕਹਿੰਦਾ ਪੰਜਾਬੀ ਆ ਕੇ ਇਲੀਗਲ ਮਾਈਨਿੰਗ ਕਰਦੇ ਨੇ। ਕੱਲੀ ਮਾਈਨਿੰਗ ਤੱਕ ਹੀ ਰਹਿੰਦਾ ਤੇ ਮੈਨੂੰ ਲੱਗਦਾ ਚੱਲ ਕੋਈ ਗੱਲ ਨਹੀਂ ਯਾਰ। ਕਹਿੰਦਾ ਮਾਈਨਿੰਗ ਕਰਕੇ ਜਿਹੜਾ ਮਾਲ ਜਾ ਰਿਹਾ ਪੰਜਾਬ ਦੇ ਅੰਦਰ, ਉਹਦੇ ਬਦਲੇ ਚਿੱਟਾ ਭੇਜ ਰਹੇ ਨੇ ਔਰ ਸਾਡੇ ਨੌਜਵਾਨਾਂ ਨੂੰ ਨਸ਼ੇ 'ਚ ਡੁਬੋ ਰਹੇ ਨੇ। ਇਹ ਕਿੱਡਾ ਗੰਭੀਰ ਮਾਮਲਾ ਹੈ। ਇਹਦੇ ਤੇ ਮੈਨੂੰ ਲੱਗਦਾ ਸਰਕਾਰ ਨੂੰ ਆਪਣਾ ਪੱਖ ਜ਼ਰੂਰ ਰੱਖਣਾ ਚਾਹੀਦਾ ਕਿ ਜਿਹਦੇ ਨਾਲ ਪੰਜਾਬ ਬਦਨਾਮ ਹੋ ਰਿਹਾ। ਇੱਕ ਪਾਸੇ ਕਹਿ ਰਿਹਾ ਨਸ਼ਿਆਂ ਦੇ ਖਿਲਾਫ ਯੁੱਧ, ਮਾਈਨਿੰਗ ਦੀਆਂ ਬੜੀਆਂ ਗੱਲਾਂ ਕਰਦੇ ਆ, ਲੇਕਿਨ ਇਹ ਇਲਜ਼ਾਮ ਜਿਹੜਾ ਲੱਗਾ ਬੜਾ ਸੀਰੀਅਸ ਇਲਜ਼ਾਮ ਹੈ। ਇਹਦੇ ਤੇ ਮੈਨੂੰ ਲੱਗਦਾ ਕਿ ਜਵਾਬ ਜ਼ਰੂਰ ਆਏਗਾ।